ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਤਾਜ਼ਾ ਅਪਡੇਟ ਜੋ ਹੁਣੇ-ਹੁਣੇ ਨਿਕਲ ਕੇ ਸਾਹਮਣੇ ਆਈ ਹੈ। ਕਹਿੰਦੇ ਹਨ ਕਿ ਜਿਹੜੀ ਰੁਪਿੰਦਰ ਕੌਰ ਹੈ, ਉਸਨੇ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਤਾਂ ਮਾਰਿਆ ਸੀ, ਪਰ ਉਸਦਾ ਜਿਹੜਾ ਮੇਨ ਪਲਾਨ ਸੀ ਉਹ ਕਿੰਨੇ ਲੋਕਾਂ ਨੂੰ ਮਾਰਨ ਦਾ ਸੀ, ਜਿਸ ਬਾਰੇ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੋਸਤੋ, ਕਹਿੰਦੇ ਹਨ ਕਿ ਉਸਨੇ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਮਾਰਨ ਦੀ ਬਹੁਤ ਵਾਰ ਕੋਸ਼ਿਸ਼ ਕੀਤੀ, ਕਿਉਂਕਿ ਉਹ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦਿੰਦੀ ਰਹੀ। ਜਦੋਂ ਉਸ ਦਾ ਇਹ ਕਾਰਨਾਮਾ ਕੰਮ ਨਹੀਂ ਆਇਆ ਤਾਂ ਉਹ ਆਪਣੇ ਪ੍ਰੇਮੀ ਨੂੰ ਘਰ ਬੁਲਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਪਰ ਦੋਸਤੋ, ਹੁਣ ਇੰਨੀਆਂ ਖਬਰਾਂ ਚੱਲਣ ਤੋਂ ਬਾਅਦ ਜਦੋਂ ਉਸਦੇ ਪਿਤਾ ਦੇ ਵੱਲੋਂ ਪੁਲਿਸ ਦੇ ਕੋਲੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਦੇ ਪਿਤਾ ਨੇ ਇਹ ਬਿਆਨ ਕੈਮਰੇ ਦੇ ਸਾਹਮਣੇ ਦਿੱਤਾ ਕਿ ਜਿਹੜੀ ਮੇਰੀ ਬੇਟੀ ਰੁਪਿੰਦਰ ਕੌਰ ਹੈ, ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਉਸਨੂੰ ਮੈਂ ਆਪਣੀ ਬੇਟੀ ਕਹਿਣ ਦੇ ਲਾਇਕ ਨਹੀਂ ਤੇ ਨਾ ਹੀ ਉਹ ਮੇਰੀ ਬੇਟੀ ਹੈ, ਕਿਉਂਕਿ ਉਸਨੇ ਮੇਰੀ ਚਿੱਟੀ ਪੱਗ ਨੂੰ ਦਾਗ ਲਾ ਦਿੱਤੇ ਹਨ। ਮੈਂ ਤੁਹਾਨੂੰ ਅਸਲ ਸੱਚਾਈ ਦੱਸਣਾ ਚਾਹੁੰਦਾ ਹਾਂ। ਉਸਦੇ ਬਾਪ ਨੇ ਇਹ ਕੁਝ ਕਿਹਾ ਹੈ ਕਿ ਜਿਹੜੀ ਮੇਰੀ ਬੇਟੀ ਰੁਪਿੰਦਰ ਕੌਰ ਸੀ, ਉਸਨੇ ਮੈਨੂੰ ਵੀ ਪਹਿਲਾਂ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜੀ ਹਾਂ ਦੋਸਤੋ, ਪਿਤਾ ਦੇ ਮੂੰਹੋਂ ਇਹ ਬੋਲ ਸੁਣ ਕੇ ਜਿਨ੍ਹਾਂ ਨੇ ਇਹ ਇੰਟਰਵਿਊ ਸੁਣੀ ਹੈ, ਸਭ ਦੇ ਹੋਸ਼ ਉੱਡ ਜਾਂਦੇ ਹਨ ਕਿ ਆਖਰਕਾਰ ਉਸਦਾ ਪਿਤਾ ਆਪਣੀ ਧੀ ਦੇ ਉੱਤੇ ਕੀ ਇਲਜ਼ਾਮ ਲਗਾ ਰਿਹਾ ਹੈ। ਪਰ ਦੋਸਤੋ, ਉਸਦੇ ਪਿਤਾ ਨੇ ਇਹ ਗੱਲ ਕੈਮਰੇ ਦੇ ਸਾਹਮਣੇ ਦੱਸੀ ਹੈ ਕਿ ਮੇਰੀ ਧੀ ਨੇ ਮੈਨੂੰ ਪਹਿਲਾਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਮੇਰੇ ਪਿਤਾ ਮੇਰੇ ਤੇ ਕੋਈ ਐਕਸ਼ਨ ਨਾ ਲੈ ਲੈਣ। ਉਹਨਾਂ ਕਿ ਰੁਪਿੰਦਰ ਕੌਰ ਨੇ ਮੈਨੂੰ ਖਾਣੇ ਦੇ ਵਿੱਚ ਬਹੁਤ ਵਾਰ ਜ਼ਹਿਰ ਪਾ ਕੇ ਦਿੱਤੀ, ਪਰ ਉਸ ਜ਼ਹਿਰ ਨੇ ਜਦੋਂ ਕੋਈ ਕੰਮ ਨਹੀਂ ਕੀਤਾ ਤੇ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਚ ਗਿਆ। ਪਰ ਉਸ ਤੋਂ ਬਾਅਦ ਉਹ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦਿੰਦੀ ਰਹੀ। ਅਚਾਨਕ ਪਰਮਾਤਮਾ ਦੀ ਕਿਰਪਾ ਮੇਰੇ ਬੇਟੇ ਦੇ ਉੱਤੇ ਵੀ ਰਹੀ, ਜਿਸ ਤੋਂ ਬਾਅਦ ਉਸ ਨੂੰ ਵੀ ਕੁਝ ਨਹੀਂ ਹੋਇਆ। ਪਰ ਉਸ ਕਹਿੰਦੇ ਡੈਣ ਨੇ, ਉਸਦੇ ਬਾਪ ਨੇ ਵੀ ਇਹੀ ਸ਼ਬਦ ਬੋਲੇ ਹਨ ਕਿ ਉਸ ਡੈਣ ਨੇ ਫਿਰ ਆਪਣੇ ਪ੍ਰੇਮੀ ਹਰਕਮਲਪ੍ਰੀਤ ਨੂੰ ਆਪਣੇ ਘਰ ਬੁਲਾ ਕੇ ਉਸ ਨੂੰ ਮੌਤ ਦੇ ਘਾਟ ਬੇਰਹਿਮੀ ਦੇ ਨਾਲ ਉਤਾਰ ਦਿੱਤਾ, ਜਿਸ ਤੋਂ ਬਾਅਦ ਗੁਰਵਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਖੁਦ ਹੀ ਰੁਪਿੰਦਰ ਕੌਰ, ਇਹ ਉਸਦੇ ਪਿਤਾ ਨੇ ਦੱਸਿਆ ਹੈ ਕਿ ਪੁਲਿਸ ਨੂੰ ਬੁਲਾ ਕੇ ਕਹਿੰਦੀ ਹੈ ਕਿ ਘਰ ਦੇ ਵਿੱਚ ਕੁਝ ਬਦਮਾਸ਼ ਆਏ ਸੀ, ਜੋ ਘਰ ਦੇ ਵਿੱਚੋਂ ਲੱਖਾਂ ਦੀ ਚੋਰੀ ਕਰਕੇ ਲੱਖਾਂ ਦੇ ਗਹਿਣੇ ਚੁਰਾ ਕੇ ਤੇ ਮੇਰੇ ਪਤੀ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਕੇ ਚਲੇ ਗਏ ਹਨ। ਪਰ ਦੋਸਤੋ, ਜਦੋਂ ਅਜਿਹਾ ਕੋਈ ਵਾਕਾ ਕਿਸੇ ਵਿਅਕਤੀ ਦੇ ਨਾਲ ਘਟ ਜਾਂਦਾ ਹੈ ਤਾਂ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕਦੇ ਤੇ ਰੁਪਿੰਦਰ ਕੌਰ ਇਹ ਗੱਲਾਂ ਬਹੁਤ ਹੀ ਦਲੇਰੀ ਦੇ ਨਾਲ ਕਹਿ ਰਹੀ ਸੀ, ਜਿਸ ਕਰਕੇ ਪੁਲਿਸ ਨੂੰ ਉਸ ਉੱਤੇ ਸ਼ੱਕ ਹੋ ਜਾਂਦਾ ਹੈ ਤੇ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕਰਕੇ ਜਦੋਂ ਉਸ ਤੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਸਨੇ ਇਹ ਕਬੂਲ ਲਿਆ ਕਿ ਇਹ ਕਤਲ ਮੇਰੇ ਵੱਲੋਂ, ਮੇਰੇ ਪ੍ਰੇਮੀ ਵੱਲੋਂ ਕੀਤਾ ਗਿਆ ਹੈ ਤੇ ਮੈਂ ਇਹਨਾਂ ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਗੁਰਵਿੰਦਰ ਸਿੰਘ ਨੂੰ, ਆਪਣੇ ਪਿਤਾ ਨੂੰ। ਤਾਂ ਦੋਸਤੋ, ਇਹ ਖਬਰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਹਨ। ਦੋਸਤੋ, ਹੁਣ ਤੁਸੀਂ ਉਸ ਰੁਪਿੰਦਰ ਕੌਰ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਅਜਿਹੀ ਲੜਕੀ ਨੂੰ ਕਿਹੜੀ ਸਜ਼ਾ ਹੋਣੀ ਚਾਹੀਦੀ ਹੈ? ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਜਾਂ ਫਿਰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ? ਤੁਸੀਂ ਆਪਣੀ ਰਾਏ ਇਸ ਲੜਕੀ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।